ਸਾਡੇ ਮੂਨ ਕਠਾਣੇ ਦੇ ਐਸਐਸਓ ਸਾਹਿਬ ਸੌਰਵ ਸੱਬਰਪਾਉ ਤੇ ਸਰਨ ਸਪਾਇਕਰ ਨੇ ਸ਼ਗਨਪ੍ਰੀਤ ਤੇ ਸਹਿਇਤਰ ਸैम ਸਿੰਘ ਦੀ ਜਿਹੜੀ ਪਾਰਟੀ ਹੈਗੀ ਆ ਇਹਨਾਂ ਨੇ ਚਾਰ ਦੋਸ਼ੀ ਜਿਹੜੇ ਹੈਪੀ ਸਿੰਘ ਪੁੱਤਰ ਸ਼ਿਸ਼ਪਾਲ ਤੇ ਬੀਰੂ ਸਿੰਘ ਵਰਤਾਰਮਨ ਪੁੱਤਰ ਰਾਮਸਰੂਪ ਇਹ ਦੋਵੇਂ ਡਿਊਟੀਆਂ ਦੇ ਰਹਿਣ ਵਾਲੇ ਆ ਤੇ ਮਨਿੰਦਰ ਸਿੰਘ ਮਨੀ ਪੁੱਤਰ ਸਖਦੇਵ ਸਿੰਘ ਇਹ ਰਾਮਨਗਰ ਸ਼ਿਵੀਆਂ ਵਾਲੀ ਦਾ ਹੈਗਾ ਸੰਗਰੂਰ ਦਾ ਤੇ ਅਰਣ ਕੁਮਾਰ ਨੂੰ ਅੰਬੇਦਕਰ ਨਗਰ ਦਾ ਹੈਗਾ ਸੰਗਰੂਰ ਦਾ ਤੇ ਇਹਨਾਂ ਨੂੰ ਬਾਗੂ ਕਰਕੇ ਇਹਨਾਂ ਕੋਲੋਂ 8 ਮੋਟਰਸਾਈਕਲ ਬਰਾਮਦ ਕੀਤੇ ਆ ਜਿਨ੍ਹਾਂ ਚ ਜਿਆਦਾ ਹੀਰੋਨ ਦਾ ਸਪਲੈਂਟਰ ਮੋਟਰਸਾਈਕਲ ਨੇ ਪਾਲਸਰ ਮੋਟਰਸਾਈਕਲ ਤੇ ਕਵਾਸਾਕੀ ਇਹ ਸਾਰੇ ਇਹਨਾਂ ਨੇ ਜਿਹੜੇ ਹੈਗੇ ਆ ਸੰਗਰੂਰ ਲਹਿਰਾ ਖਨੌਰੀ ਏਰੀਆ ਚੋਂ ਚੋਰੀ ਕੀਤੇ ਹੋਏ ਨੇ ਤੇ ਹੋਰ ਵੀ ਇਹਨਾਂ ਤੋਂ ਬਰਾਮਦਗੀ ਹੋਣ ਦੀ ਉਮੀਦ ਹੈ ਅਸੀਂ ਇਹਨਾਂ ਦਾ ਹੋਰ ਮੰਗ ਲੈ ਰਹੇ ਹਾਂ